ਲਖਵਿੰਦਰ ਠੀਕਰੀਵਾਲ।
ਬਹੁਤ ਹੀ ਅਦਬ ਸਤਿਕਾਰ ਸਾਡੇ ਵਿੱਚ ਮਹਿਮਾਨ ਹਸਤੀਆਂ, ਸਾਰੇ ਹੀ ਸਰੋਤਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਸਵਾਗਤ, ਧੰਨਵਾਦ। ਤੇ ਮੈਂ ਕਰਮਜੀਤ ਸਿੰਘ ਜੱਗੀ ਦੀ ਲਿਖੀ ਗਜ਼ਲ ਤੁਹਾਡੇ ਨਾਲ ਸਾਂਝੀ ਕਰਦਾ ਜੀ। ਕਿਸ ਨਾਲ ਕਰੀਏ ਦੁੱਖ ਸਾਂਝੇ, ਹੈ ਕਿਸ ਨਾਲ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਸੱਚ ਦਾ ਪਾਇਆ ਸੀ ਮਖੌਟਾ, ਯਾਰ ਬਦਲ ਗਏ ਨੇ। ਕਿਸ ਨਾਲ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਸੱਚ ਦਾ ਪਾਇਆ ਸੀ ਮਖੌਟਾ, ਯਾਰ ਬਦਲ ਗਏ ਨੇ। ਦਿਨ ਦਾ ਚੈਨ ਰਾਤਾਂ ਦੀ ਨੀਂਦਰ, ਹਾਸੇ ਲੁੱਟ ਗਏ ਬੁੱਲੀਆਂ ਦੇ। ਦਿਨ ਦਾ ਚੈਨ ਰਾਤਾਂ ਦੀ ਨੀਂਦਰ, ਹਾਸੇ ਲੁੱਟ ਗਏ ਬੁੱਲੀਆਂ ਦੇ। ਸਭ ਕੁਝ ਜਿਨ੍ਹਾਂ ਹਵਾਲੇ ਸੀ, ਸਭ ਕੁਝ ਜਿਨ੍ਹਾਂ ਹਵਾਲੇ ਸੀ, ਪਹਿਰੇਦਾਰ ਬਦਲ ਗਏ ਨੇ। ਕਿਸ ਨਾਲ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਚਿੱਟਿਓਂ ਨੀਲ ਦੇ ਨੀਲੀ ਕਰਕੇ ਚਿੱਟੇ ਦਿਨ ਕਰ ਗੁੰਡਾਗਰਦੀ। ਚਿੱਟਿਓਂ ਨੀਲ ਦੇ ਨੀਲੀ ਕਰਕੇ ਚਿੱਟੇ ਦਿਨ ਕਰ ਗੁੰਡਾਗਰਦੀ। ਵਿੱਚ ਮਸ਼ੀਨਾਂ ਘਪਲੇ ਕਰ ਸਰਕਾਰ ਬਦਲ ਗਏ ਨੇ। ਕਿਸ ਨਾਲ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਸੱਚ ਦਾ ਪਾਇਆ ਸੀ ਮਖੌਟਾ, ਸੱਚ ਦਾ ਪਾਇਆ ਸੀ ਮਖੌਟਾ, ਯਾਰ ਬਦਲ ਗਏ ਨੇ। ਕਿਸ ਨਾਲ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਬਚ ਜਾਣੀ ਪੜ ਹੈ ਜਾਣੀ, ਬਚ ਜਾਣੀ ਪੜ ਵੀ ਹੈ ਜਾਣੀ, ਡੋਲੀ ਵੀ ਤਾਂ ਪਾਉਣੀ ਪਊ। ਸਕਿਆਂ ਤੇ ਇਤਬਾਰ ਨਹੀਂ, ਕੁਹਾਰ ਬਦਲ ਗਏ ਨੇ। ਕਿਸ ਨਾਲ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਉਮਰ ਤੇ ਕੱਦ ਵਿੱਚ ਛੋਟੇ ਭਾਵੇਂ, ਕੰਨ ਕੁਤਰ ਗਏ ਵੱਡਿਆਂ ਦੇ। ਉਮਰ ਤੇ ਕੱਦ ਵਿੱਚ ਛੋਟੇ ਭਾਵੇਂ, ਕੰਨ ਕੁਤਰ ਗਏ ਵੱਡਿਆਂ ਦੇ। ਉਂਗਲੀ ਫੜ ਜੋ ਤੁਰਨੇ ਸਿੱਖੇ, ਉਂਗਲੀ ਫੜ ਜੋ ਤੁਰਨੇ ਸਿੱਖੇ, ਚੜ੍ਹ ਮੋਢੀ ਆਕਾਰ ਬਦਲ ਗਏ ਨੇ। ਕਿਸ ਨਾਲ ਕਰੀਏ ਦੁੱਖ ਸਾਂਝਾ, ਕਿਰਦਾਰ ਬਦਲ ਗਏ ਨੇ। ਬੀਪੀ ਸ਼ੂਗਰ ਦਿਲ ਦੇ ਦੌਰੇ ਤਾਂ ਹੀ ਵੱਧਦੇ ਜਾਂਦੇ ਨੇ। ਬੀਪੀ ਸ਼ੂਗਰ ਦਿਲ ਦੇ ਦੌਰੇ ਤਾਂ ਹੀ ਵੱਧਦੇ ਜਾਂਦੇ ਨੇ। ਸਮਾਂ ਕਿੱਥੇ ਦਿਲਦਾਰ ਕੋਲ, ਸਮਾਂ ਕਿੱਥੇ ਦਿਲਦਾਰ ਕੋਲ, ਦਿਲਦਾਰ ਬਦਲ ਗਏ ਨੇ। ਕਿਸ ਨਾ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਤੰਗੀ ਕੱਟ ਕੇ ਮਸਾਂ ਪੜ੍ਹਾਇਆ, ਤੰਗੀ ਕੱਟ ਕੇ ਮਸਾਂ ਪੜ੍ਹਾਇਆ, ਕਰ ਮੁਸ਼ੱਕਤ ਨੌਕਰੀ ਲਾਇਆ। ਤੰਗੀ ਕੱਟ ਕੇ ਮਸਾਂ ਪੜ੍ਹਾਇਆ, ਕਰ ਮੁਸ਼ੱਕਤ ਨੌਕਰੀ ਲਾਇਆ। ਕਰਮ ਜਿਹੇ ਹੋ ਸਰੀ ਬਰਖੁਰਦਾਰ ਬਦਲ ਗਏ ਨੇ। ਕਿਸ ਨਾ ਕਰੀਏ ਦੁੱਖ ਸਾਂਝੇ, ਕਿਰਦਾਰ ਬਦਲ ਗਏ ਨੇ। ਸੱਚ ਦਾ ਪਾਇਆ ਸੀ ਮਖੌਟਾ, ਯਾਰ ਬਦਲ ਗਏ ਨੇ। ਹਾਂਜੀ, ਯਾਰ ਬਦਲ ਗਏ ਨੇ। ਧੰਨਵਾਦ।
ਸ਼ੁਕਰੀਆ ਜੀ। ਸੋ ਹੁਣ ਮੈਂ ਬੇਨਤੀ ਕਰਦਾ ਸਾਡੀ ਬਹੁਤ ਸੁਰੀਲੀ ਆਵਾਜ਼ ਰਾਮ ਸਰੂਪ ਸ਼ਰਮਾ ਜੀ ਨੂੰ ਵੀ ਆਪਣਾ ਕੋਈ ਗੀਤ ਲੈ ਕੇ ਹਾਜ਼ਰ ਹੋਣ। ਉਸ ਤੋਂ ਬਾਅਦ ਗੁਰਤੇਜ ਸਿੰਘ ਮੱਖਣ ਤਿਆਰ ਰਹਿਣ।
ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਬਿਨਾਂ ਕਿਸੇ ਭੂਮਿਕਾ ਤੋਂ ਗੀਤ ਪੇਸ਼ ਹੈ। ਮਨਾਂ 'ਚ ਖੋਟ ਵੇ ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਵੇ ਨੀਤਾਂ ਨੇ ਮਾੜੀਆਂ, ਲੈ ਦਿਲਾਂ 'ਚ ਹਸਰਤਾਂ ਮੁੜੀਆਂ ਨੇ ਲਾੜੀਆਂ। ਮਨਾਂ 'ਚ ਖੋਟ ਵੇ ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਵੇ ਨੀਤਾਂ ਨੇ ਮਾੜੀਆਂ। ਸਿਸਕਦੇ ਪੰਛੀ ਪਏ ਜੰਗਲ ਉਦਾਸ ਨੇ, ਬੇਨੂਰ ਕੀਤੀ ਜ਼ਿੰਦਗੀ ਭੁੱਖ ਤੇ ਪਿਆਸ ਨੇ। ਸਿਸਕਦੇ ਪੰਛੀ ਪਏ ਜੰਗਲ ਉਦਾਸ ਨੇ, ਬੇਨੂਰ ਕੀਤੀ ਜ਼ਿੰਦਗੀ ਭੁੱਖ ਤੇ ਪਿਆਸ ਨੇ। ਸ਼ਿਕਰਿਆਂ ਨੇ ਉੜਦੀਆਂ ਕੂੰਜਾਂ ਨੇ ਤਾੜੀਆਂ, ਸ਼ਿਕਰਿਆਂ ਨੇ ਉੜਦੀਆਂ ਕੂੰਜਾਂ ਨੇ ਤਾੜੀਆਂ।
ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਸੁਪਨਮਈ ਅਫਸਾਨਿਆਂ ਚੋਂ ਬੋਲਦੇ ਸੀ ਜੋ, ਜ਼ਿੰਦਗੀ 'ਚ ਪਿਆਰ ਦੇ ਰੰਗ ਘੋਲਦੇ ਸੀ ਜੋ, ਜ਼ਿੰਦਗੀ 'ਚ ਪਿਆਰ ਦੇ ਰੰਗ ਘੋਲਦੇ ਸੀ ਜੋ, ਉਹਨਾਂ ਮਾਲੀਆਂ ਨੇ ਹੀ ਗੁਲਮੋਹਰਾਂ ਸਾੜੀਆਂ, ਉਹਨਾਂ ਮਾਲੀਆਂ ਨੇ ਹੀ ਗੁਲਮੋਹਰਾਂ ਸਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਜ਼ਿੰਦਗੀ ਤੋਂ ਇਸ ਤਰ੍ਹਾਂ ਖੁਸ਼ੀਆਂ ਨੇ ਸੰਗੀਆਂ, ਜਿਉਂ ਪਿਆਸੇ ਖੇਤ ਤੋਂ ਘਟਾਵਾਂ ਲੰਘੀਆਂ, ਜਿਉਂ ਪਿਆਸੇ ਖੇਤ ਤੋਂ ਘਟਾਵਾਂ ਲੰਘੀਆਂ। ਤੁਰੀਆਂ ਗੁਦਾਮਾਂ ਵੱਲ ਸੋਹਣੀਆਂ ਤੇ ਹਾੜੀਆਂ, ਤੁਰੀਆਂ ਗੁਦਾਮਾਂ ਵੱਲ ਸੋਹਣੀਆਂ ਤੇ ਹਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਆਖਰੀ ਹੈ ਜੀ। ਅੱਖ ਮੌਸਮਾਂ 'ਚ ਸੁੰਨ ਏ ਟੀਸੀ ਕੈਲਾਸ਼ ਦੀ, ਕੋਈ ਨਦੀ ਮੁਹੱਬਤਾਂ ਦੀ ਰਾਹ ਤਲਾਸ਼ ਦੀ, ਕੋਈ ਨਦੀ ਮੁਹੱਬਤਾਂ ਦੀ ਰਾਹ ਤਲਾਸ਼ ਦੀ। ਪੂਰਨ ਦੇ ਬਾਗੀਂ ਉੱਗੀਆਂ ਥੋਰਾਂ ਤੇ ਝਾੜੀਆਂ, ਪੂਰਨ ਦੇ ਬਾਗੀਂ ਉੱਗੀਆਂ ਥੋਰਾਂ ਤੇ ਝਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਨਾ ਸੁਨੇਹਾ ਲੈ ਕੇ ਕੋਈ ਯਾਰ ਵੱਲ ਜਾਵੇ, ਬਾਂਸਰੀ ਦੀ ਸੁਰ ਨਾ ਕੋਈ ਪਾਰ ਤੋਂ ਆਵੇ। ਅਜੇ ਕਰੂਰ ਮੌਸਮਾਂ ਜੂਹਾਂ ਲਤਾੜੀਆਂ, ਅਜੇ ਕਰੂਰ ਮੌਸਮਾਂ ਜੂਹਾਂ ਲਤਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ।